ਵਾਹਿਗੁਰੂ ਜੀ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ, ਬਲ ਬਲ ਜਾਸੀ ਹਰ ਦਰਸ਼ਨ ਦੇਹੁ ਦਿਖਾਈ। ਵਾਹਿਗੁਰੂ ਜੀ। ਸੋਰਠ ਮਹੱਲਾ ਚੌਥਾ ਪੰਚ ਪਦਾ। ਆਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ। ਆਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ। ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵਡਿਆਈ, ਗੁਰਮਤਿ ਰਾਮ ਨਾਮ ਪਰਗਾਸੋ। ਸਦਾ ਰਹੋ ਸ਼ਰਣਾਈ। ਰਹਾਉ। ਇਹੋ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾ ਹਰ ਨਾਮ ਸਮਾਣਾ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੂੰ ਦੇ ਸੋ ਪਾਏ। ਬਸਤ ਅਨੂਪ ਅਤ ਅਗਮ ਅਗੋਚਰ, ਗੁਰ ਪੂਰਾ ਲਖ ਲਖਾਏ। ਜਿਨ ਇਹ ਚਾਖੀ ਸੋਈ ਜਾਣੈ, ਗੁੰਗੇ ਕੀ ਮਠਿਆਈ। ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰਖੈ ਲੁਕਾਈ। ਸਭ ਕਿਛ ਤੇਰਾ, ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਜਿਸ ਨੋ ਦਾਤ ਕਰੈ ਸੋ ਪਾਏ, ਜਨ ਨਾਨਕ ਅਵਰ ਨ ਕੋਈ। ਸਭ ਕਿਛ ਤੇਰਾ, ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਜਿਸਨੋ ਦਾਤ ਕਰੈ ਸੋ ਪਾਏ, ਜਨ ਨਾਨਕ ਅਵਰ ਨ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੇ ਪਾਵਨ ਵਾਕ ਵਿੱਚ ਗੁਰੂ ਸਾਹਿਬ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਤਰਲਾ ਲੈ ਕੇ ਇੱਕ ਬੇਨਤੀ ਕਰਦੇ ਨੇ, ਅਰਦਾਸ ਕਰਦੇ ਨੇ, ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵਡਿਆਈ, ਗੁਰਮਤਿ ਰਾਮ ਨਾਮ ਪ੍ਰਗਾਸੋ, ਸਦਾ ਰਹੋ ਸ਼ਰਣਾਈ। ਹੇ ਵਾਹਿਗੁਰੂ ਜੀ, ਤੇਰੇ ਜਨ, ਤੇਰੀ ਬੰਦਗੀ ਕਰਨ ਵਾਲੇ, ਤੇਰੀ ਸੇਵਾ ਕਰਨ ਵਾਲੇ, ਸਤ ਸੰਗਤ ਕਰਨ ਵਾਲੇ ਜਨ, ਰਹਿਮਤ ਕਰੋ, ਬਖਸ਼ਿਸ਼ ਕਰੋ, ਵਡਿਆਈ ਬਖਸ਼ੋ। ਕਾਹਦੀ ਵਡਿਆਈ? ਗੁਰਮਤਿ ਰਾਮ ਨਾਮ ਪ੍ਰਗਾਸੋ, ਗੁਰੂ ਦੀ ਮੱਤ। ਸਭ ਤੋਂ ਵੱਡੀ ਗੱਲ, ਜੇ ਕਿਤੇ ਆਪਾਂ ਗੁਰੂ ਜੀ ਕੋਲ ਆ ਕੇ ਬੇਨਤੀ ਕਰੀਏ ਨਾ, ਜੇ ਗੁਰੂ ਗੁਰੂ ਜੀ ਕੋਲੋਂ ਕੁਝ ਮੰਗਣਾ ਹੈ, ਮਹਾਰਾਜ ਕਹਿੰਦੇ ਇੱਕੋ ਇੱਕ ਚੀਜ਼ ਐਸੀ ਆ ਮੰਗਣ ਵਾਲੀ ਗੁਰੂ ਦੇ ਕੋਲੋਂ, ਜੇ ਉਹ ਮੰਗ ਲਈਏ ਆਪਾਂ, ਉਹਦੇ ਵਿੱਚ ਸਾਰੀ ਬਖਸ਼ਿਸ਼ ਹੋ ਜਾਂਦੀ ਹੈ, ਸਾਰੀਆਂ ਦਾਤਾਂ ਮਿਲ ਜਾਂਦੀਆਂ। ਗੁਰਮਤ, ਮਤ ਗੁਰੂ ਦੀ ਮੱਤ। ਆਪਾਂ ਸੁਖਮਨੀ ਸਾਹਿਬ ਵੀ ਪੜ੍ਹਦੇ ਹਾਂ, ਮਹਾਰਾਜ ਕੀ ਕਹਿ ਰਹੇ ਨੇ? ਗੁਰ ਕੀ ਮੱਤ ਤੂੰ ਲੈ ਇਆਨੇ। ਇਆਨੇ ਤੋਂ ਭਾਵ ਅਣਜਾਣ, ਨਿਆਣਾ ਬੱਚਾ, ਬੇਸਮਝ ਬੱਚਾ। ਮਹਾਰਾਜ ਕਹਿੰਦੇ ਉਹ ਇਆਣੇ ਬੰਦੇ, ਤੂੰ ਗੁਰੂ ਦੇ ਕੋਲੋਂ ਗੁਰੂ ਦੀ ਮੱਤ ਲੈ ਲੈ। ਜਿੱਦੇ ਤੂੰ ਗੁਰੂ ਦੀ ਮੱਤ ਲੈ ਲਏਗਾ ਨਾ, ਜਿੱਦੇ ਤੇਰੇ ਕੋਲ ਤੇਰੇ ਕੋਲ ਗੁਰੂ ਦੀ ਮੱਤ ਆ ਗਈ, ਫਿਰ ਚੇਤਾ ਰੱਖੀ ਤੇਰੇ ਅੰਦਰ ਰਾਮ ਨਾਮ ਦਾ ਪ੍ਰਕਾਸ਼ ਹੋ ਜਾਣਾ ਹੈ। ਰਾਮ ਨਾਮ ਦਾ ਪ੍ਰਕਾਸ਼, ਜਿੱਥੇ ਪ੍ਰਕਾਸ਼ ਹੋ ਜਾਏ, ਜਿੱਥੇ ਚਾਨਣ ਹੋਵੇ, ਉੱਥੇ ਹਨੇਰਾ ਨਹੀਂ ਟਿਕ ਸਕਦਾ। ਜਿੱਥੇ ਸੱਚ ਹੋਵੇ, ਉੱਥੇ ਭਰਮ ਭੁਲੇਖੇ ਨਹੀਂ ਟਿਕ ਸਕਦੇ। ਇੱਕ ਬੜੀ ਸੋਹਣੀ ਗਾਥਾ ਹੈ। ਇੱਕ ਵਾਰੀ ਨਾ ਹਨੇਰੇ ਨੇ ਧਰਮਰਾਜ ਕੋਲ ਸ਼ਿਕਾਇਤ ਕੀਤੀ, ਕਹਿੰਦਾ ਜੀ ਮੇਰੇ ਨਾਲ ਬੜੀ ਬੇਇਨਸਾਫੀ ਹੁੰਦੀ ਹੈ, ਮੈਂ ਜਿੱਥੇ ਵੀ ਜਾਂਦਾ ਇਹ ਪ੍ਰਕਾਸ਼ ਮੈਨੂੰ ਟਿਕਣ ਨਹੀਂ ਦਿੰਦਾ। ਹੁਣ ਧਰਮਰਾਜ ਕਹਿਣ ਲੱਗਾ ਵੀ ਏਦਾਂ ਨਹੀਂ ਗੱਲ ਬਣਨੀ, ਜਾਂ ਤਾਂ ਦੋਨੇ ਧਿਰਾਂ ਸਾਹਮਣੇ ਹੋਣ, ਜਾਂ ਪਹਿਲਾਂ ਹੁਣ ਚਾਨਣ ਨੂੰ ਲੈ ਕੇ ਆ, ਪ੍ਰਕਾਸ਼ ਨੂੰ ਲੈ ਕੇ ਆ। ਹੁਣ ਹਨੇਰਾ ਪ੍ਰਕਾਸ਼ ਨੂੰ ਕਿੱਥੋਂ ਲੈ ਕੇ ਆਵੇ? ਜਿੱਥੇ ਪ੍ਰਕਾਸ਼ ਹੁੰਦਾ ਉੱਥੇ ਹਨੇਰਾ ਜਾ ਹੀ ਨਹੀਂ ਸਕਦਾ, ਕਿੱਦਾਂ ਲੈ ਕੇ ਆਏਗਾ? ਇਸੇ ਤਰ੍ਹਾਂ ਭਾਈ ਜਦੋਂ ਹਿਰਦੇ ਦੇ ਵਿੱਚ ਰਾਮ ਨਾਮ ਦਾ ਪ੍ਰਕਾਸ਼ ਹੋ ਗਿਆ ਨਾ, ਅਗਿਆਨ ਅੰਧੇਰਾ ਕੱਟਿਆ, ਫਿਰ ਗੁਰੂ ਕਿਰਪਾ ਕਰ ਦਿੰਦਾ ਹੈ ਆਪਣੇ ਜਨ ਦੇ ਅੰਦਰੋਂ, ਆਪਣੇ ਪਿਆਰੇ ਦੇ ਅੰਦਰੋਂ, ਆਪਣੇ ਸਤਸੰਗੀ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਕਰ ਦਿੰਦਾ, ਗਿਆਨ ਦਾ ਪ੍ਰਚੰਡ ਬਾਲ ਦਿੰਦਾ। ਪ੍ਰਚੰਡ ਤੋਂ ਭਾਵ ਵੱਡਾ ਭਾਂਬੜ, ਪ੍ਰਕਾਸ਼। ਅਗਿਆਨ ਅੰਧੇਰਾ ਕੱਟਿਆ, ਗੁਰੂ ਅਗਿਆਨ ਦਾ ਹਨੇਰਾ ਕੱਟ ਦਿੰਦਾ ਹੈ। ਗੁਰ ਗਿਆਨ ਪ੍ਰਚੰਡ ਬਲਾਇਆ, ਬਲਿਆ ਗੁਰ ਗਿਆਨ। ਜਦੋਂ ਹਿਰਦੇ ਦੇ ਵਿੱਚ ਗੁਰੂ ਦੇ ਗਿਆਨ ਦਾ ਪ੍ਰਕਾਸ਼ ਹੋਇਆ, ਬਲਿਆ ਗੁਰ ਗਿਆਨ, ਅੰਧੇਰਾ ਬਿਨਸਿਆ, ਉੱਥੋਂ ਫਿਰ ਭਰਮ ਭੁਲੇਖੇ ਹਨੇਰਾ ਦੁਚਿੱਤਾਪਨ ਇਹ ਦੂਰ ਹੋ ਜਾਂਦਾ ਹੈ, ਭੱਜ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਔਰ ਉਹ ਮਨੁੱਖ ਜਿਹਦੇ ਹਿਰਦੇ ਅੰਦਰ ਰਾਮ ਨਾਮ ਦਾ ਪ੍ਰਕਾਸ਼ ਹੋ ਗਿਆ, ਉਹ ਸਦਾ ਲਈ ਗੁਰੂ ਦੀ ਸ਼ਰਨ ਦੇ ਵਿੱਚ ਟਿਕ ਜਾਂਦਾ ਹੈ, ਗੁਰੂ ਦੀ ਸ਼ਰਨ ਮਿਲ ਜਾਂਦੀ ਹੈ। ਅਚਰ ਚਰੈ, ਇਹ ਕਿੱਦਾਂ ਪ੍ਰਾਪਤ ਹੋਏਗਾ? ਮਹਾਰਾਜ ਕਹਿੰਦੇ ਇੱਕ ਬਹੁਤ ਵੱਡੀ ਸ਼ਕਤੀ ਸਾਡੇ ਨਾਲ ਪੈਦਾ ਹੋ ਜਾਂਦੀ ਹੈ। ਜਦੋਂ ਆਪਾਂ ਪੈਦਾ ਹੁੰਦੇ ਆ ਨਾ, ਬਹੁਤ ਵੱਡੀ ਸ਼ਕਤੀ, ਮਹਾਨ ਸ਼ਕਤੀ ਸਾਡੇ ਨਾਲ ਪੈਦਾ ਹੁੰਦੀ ਹੈ। ਉਹ ਕਿਹੜੀ ਹੈ? ਮਨ। ਮਨ ਨੂੰ ਦੁਨੀਆ ਦੀ ਕੋਈ ਤਾਕਤ ਜਿੱਤ ਨਹੀਂ ਸਕਦੀ, ਮਨ ਨੂੰ ਨਹੀਂ ਜਿੱਤਿਆ ਜਾ ਸਕਦਾ। ਅਚਰ ਚਰੈ ਤਾਂ ਸਿੱਧ ਹੋਈ ਸਿੱਧੀ ਤੇ ਬੁੱਧ ਪਾਈ। ਜਿਹਦੇ ਅੰਦਰ ਰਾਮ ਨਾਮ ਦਾ ਪ੍ਰਕਾਸ਼ ਹੋ ਜਾਂਦਾ ਹੈ, ਉਹ ਸ਼ਬਦ ਦੀ ਬਰਕਤ ਦੇ ਨਾਲ ਉਹ ਅਜਿੱਤ ਮਨ ਨੂੰ ਜਿੱਤ ਲੈਂਦਾ ਹੈ। ਹੁਣ ਧਿਆਨ ਦਿਓ, ਕਈ ਵਾਰ ਪਾਵਨ ਬਾਣੀ ਵਿੱਚ ਇਹ ਵਿਚਾਰ ਆਇਆ ਹੈ, ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤ ਲਿਆ, ਆਪਣੇ ਆਪ ਨੂੰ ਜਿੱਤ ਲਿਆ। ਬਸ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਆਪਣੇ ਆਪ ਨੂੰ ਜਿੱਤਣਾ ਬਹੁਤ ਔਖਾ ਹੈ। ਜਿੱਦੇ ਅਸੀਂ ਆਪਣੇ ਆਪ ਨੂੰ ਜਿੱਤ ਲਾਂਗੇ ਨਾ, ਮਹਾਰਾਜ ਪਾਵਨ ਬਾਣੀ ਵਿੱਚ ਕਹਿ ਰਹੇ ਨੇ, ਬਖਸ਼ਿਸ਼ ਕਰ ਦਿੰਦੇ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ। ਇਸ ਯੁੱਗ ਦੇ ਵਿੱਚ, ਕਲ ਯੁੱਗ ਦੇ ਵਿੱਚ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਰਾਮ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਉਹ ਅਸਲ ਸੂਰਮਾ ਹੁੰਦਾ ਹੈ। ਦੂਜੇ ਨੂੰ ਜਿੱਤਣਾ ਬਹੁਤ ਸੌਖਾ ਹੈ। ਜਿੰਨਾ ਮਰਜ਼ੀ ਮਾੜਾ ਮਨੁੱਖ ਹੋਵੇ, ਸ਼ਕਤੀਹੀਣ ਹੋਵੇ, ਪਰ ਉਹ ਆਪਣੇ ਦੁਸ਼ਮਣ ਨੂੰ ਆਪਣੇ ਸਰੀਰ ਦੀ ਸ਼ਕਤੀ ਨਾਲ ਨਹੀਂ ਮਾਰੇਗਾ, ਉਹ ਆਪਣੀ ਖੋਟੀ ਚਾਲ ਦੇ ਨਾਲ ਮਾਰੇਗਾ। ਉਹਨੂੰ ਪਤਾ ਕਿ ਮੇਰਾ ਦੁਸ਼ਮਣ ਮੇਰੇ ਤੋਂ ਬਹੁਤ ਤਕੜਾ ਵੱਡਾ ਹੈ, ਮੈਂ ਇਹਦਾ ਸਾਹਮਣਾ ਨਹੀਂ ਕਰ ਸਕਦਾ, ਫਿਰ ਉਹ ਤੁਹਾਨੂੰ ਧੋਖੇ ਨਾਲ ਮਾਰੇਗਾ, ਸਾਹਮਣਾ ਨਹੀਂ ਕਰ ਸਕਦਾ। ਇਹ ਪਾਪ ਹੈ ਕਿਸੇ ਨਾਲ ਧੋਖਾ ਕਰਨਾ। ਪਰ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਆਪਣੇ ਆਪ ਨੂੰ ਜਿੱਤ ਲਿਆ, ਹੁਣ ਬਹੁਤ ਵੱਡੀ ਸ਼ਕਤੀ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਅਸਲ ਵਿੱਚ ਉਹ ਬੰਦਾ ਸੂਰਮਾ ਹੈ ਜਿਹਨੂੰ ਰਾਮ ਨਾਮ ਦਾ ਰੰਗ ਚੜ੍ਹ ਜਾਏ। ਹੁਣ ਪਰਮੇਸ਼ਰ ਦਾ ਰੰਗ ਕੀ ਹੈ? ਪਰਮੇਸ਼ਰ ਦੇ ਪਿਆਰ ਦਾ ਰੰਗ ਕੀ ਹੈ? ਪਰਮੇਸ਼ਰ ਦੇ ਪਿਆਰ ਦਾ ਰੰਗ ਹੈ ਲਾਲ ਰੰਗ। ਜਦੋਂ ਆਪਾਂ ਬੱਚਾ ਬੱਚੀ ਦੀ ਸ਼ਾਦੀ ਕਰਦੇ ਹਾਂ, ਤਕਰੀਬਨ ਉਹਨਾਂ ਨੂੰ ਲਾਲ ਜੋੜਾ ਪਾਇਆ ਜਾਂਦਾ ਹੈ।
ਭਾਵ ਪਿਆਰ ਦੀ ਨਿਸ਼ਾਨੀ ਹੈ ਲਾਲ ਰੰਗ। ਜਿਹੜੇ ਦੁਨੀਆ ਦੇ ਰੰਗ ਨੇ ਨਾ, ਇਹ ਝੂਠੇ ਰੰਗ ਨੇ, ਪਰ ਮਹਾਰਾਜ ਕਹਿੰਦੇ ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਵੱਡ ਭਾਗਾ। ਜਿਨ੍ਹਾਂ ਨੂੰ ਪਰਮੇਸ਼ਰ ਦੇ ਪਿਆਰ ਦਾ ਲਾਲ ਲਾਲ ਰੰਗ ਚੜ੍ਹ ਜਾਂਦਾ। ਕਈ ਵਾਰ ਆਪਾਂ ਕਹਿੰਦੇ ਨਹੀਂ ਕਿ ਆਹ ਮਹਾਂਪੁਰਸ਼, ਆਹ ਬੰਦਾ ਬੜੀ ਬੰਦਗੀ ਕਰਦਾ ਹੈ, ਇਹਦੇ ਚਿਹਰੇ ਤੇ ਬੜੀ ਲਾਲੀ ਚਮਕਦੀ ਹੈ, ਨਾਮ ਦਾ ਰੰਗ ਚਮਕਦਾ ਹੈ। ਉਹ ਪਰਮੇਸ਼ਰ ਦੇ ਪਿਆਰ ਦਾ ਰੰਗ ਹੈ। ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਬੜ ਭਾਗਾ, ਮੈਲਾ ਕਦੇ ਨਾ ਹੋਵੇ। ਫਿਰ ਉਹ ਜਿਹੜਾ ਰੰਗ ਹੈ ਨਾ, ਪਿਆਰ ਦਾ ਰੰਗ, ਪਰਮੇਸ਼ਰ ਦੇ ਪਿਆਰ ਦਾ ਰੰਗ, ਉਹ ਕਦੀ ਮੈਲਾ ਨਹੀਂ ਹੁੰਦਾ। ਦੁਨੀਆ ਦੀ ਕੋਈ ਤਾਕਤ ਉਹਨੂੰ ਮੈਲਾ ਨਹੀਂ ਕਰ ਸਕਦੀ। ਹੁਣ ਚੇਤਾ ਰੱਖਿਓ, ਇੰਨਾ ਪਿਆਰ, ਇੰਨੀ ਬਖਸ਼ਿਸ਼, ਇੰਨਾ ਗੂੜ੍ਹਾ ਪਿਆਰ ਜਿਹੜਾ ਆਪਣੇ ਆਪ ਨੂੰ ਹੀ ਮਿਟਾ ਦੇ। ਆਪਾਂ ਇੱਕ ਆਮ ਕਹਾਵਤ ਕਹਿੰਦੇ ਆ ਆਪਣੇ ਘਰਾਂ ਵਿੱਚ, ਜੇ ਕਿਸੇ ਨੂੰ ਤਾਨਾ ਮਾਰਨਾ ਹੋਵੇ ਨਾ, ਆਪਾਂ ਆਪਾਂ ਕਹਿੰਦੇ ਨਾ, ਨਾ ਤੂੰ ਤਿੰਨਾਂ 'ਚ ਨਾ ਤੂੰ ਤੇਰਾਂ 'ਚ। ਕਦੀ ਇਹਦਾ ਮਤਲਬ ਸੋਚਿਆ ਕਦੀ? ਇਹਦਾ ਮਤਲਬ ਕੀ ਹੈ? ਨਾ ਤੂੰ ਤਿੰਨਾਂ 'ਚ ਨਾ ਤੂੰ ਤੇਰਾਂ 'ਚ। ਈਸਾ ਮਸੀਹ ਦੇ ਜਦੋਂ ਸੂਲੀ ਤੇ ਚੜ੍ਹਿਆ ਨਾ ਯਿਸੂ, ਇਹਨੂੰ ਇਹਦੇ ਤੇਰਾਂ ਸੇਵਕ ਸੀ, ਤੇਰਾਂ ਚੇਲੇ ਸੀ। ਹੁਣ ਸਮੇਂ ਦੀ ਹਕੂਮਤ ਦੀ ਇੱਕ ਚਾਲ ਸੀ ਕਿ ਇਹਨੂੰ ਤੋੜਨ ਵਾਸਤੇ ਪਹਿਲਾਂ ਇਹਦੇ ਸੇਵਕਾਂ ਨੂੰ ਤਸੀਹੇ ਦੇ ਕੇ ਮਾਰੋ ਤਾਂ ਕਿ ਇਹ ਟੁੱਟ ਜਾਵੇ। ਇਹਦੇ ਸੇਵਕਾਂ ਨੂੰ ਪੁੱਛਿਆ ਵੀ ਤੁਸੀਂ ਕੌਣ ਹੋ? ਕਹਿੰਦੇ ਮਹਾਰਾਜ ਅਸੀਂ ਸੇਵਕ ਹਾਂ ਇਹਦੇ, ਇਹ ਸਾਡਾ ਗੁਰੂ ਹੈ, ਸਾਡਾ ਰਹਿਬਰ ਹੈ। ਕਹਿੰਦੇ ਫਿਰ ਸਭ ਤੋਂ ਪਹਿਲਾਂ ਸੂਲੀ ਤੇ ਤੁਹਾਨੂੰ ਚੜਾਉਣਾ ਪੈਣਾ। ਜਦੋਂ ਸੂਲੀ ਦੀ ਗੱਲ ਆਈ ਨਾ, ਤੇਰਾਂ ਦੇ ਤੇਰਾਂ ਹੀ ਭੱਜ ਗਏ। ਅੱਜ ਉਹ ਵੀਰ ਇੰਨਾ ਤੇਰਾਂ ਨੰਬਰ ਨੂੰ ਬੁਰਾ ਮੰਨਦੇ ਨੇ। ਚੰਡੀਗੜ੍ਹ ਦੇ ਵਿੱਚ ਸਾਰੇ ਸੈਕਟਰ ਬਣੇ, ਕਿਉਂਕਿ ਇਹ ਵੀ ਇਹਨਾਂ ਨੇ ਬਣਾਏ ਨੇ। ਤੇਰਾਂ ਨੰਬਰ ਦਾ ਸੈਕਟਰ ਹੀ ਨਹੀਂ ਬਣਾਇਆ ਉਹਨਾਂ ਨੇ, ਇੰਨਾ ਮਾੜਾ ਗਿਣਦੇ ਨੇ, ਕਿਉਂਕਿ ਤੇਰਾਂ ਦੇ ਤੇਰਾਂ ਦੌੜ ਗਏ, ਭੱਜ ਗਏ, ਗੁਰੂ ਨੂੰ ਇਕੱਲੇ ਨੂੰ ਛੱਡ ਗਏ। ਹੁਣ ਤਿੰਨ ਕਿਹੜੇ ਨੇ? ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਇਹ ਤਿੰਨ ਐਸੇ ਪਿਆਰੇ ਸੀ। ਇਹੀ ਸਵਾਲ ਇਹਨਾਂ ਦੇ ਅੱਗੇ ਖੜਾ ਕੀਤਾ, ਉਹ ਜੇ ਤਾਂ ਤੁਸੀਂ ਦੀਨ ਕਬੂਲ ਕਰ ਲਵੋਗੇ, ਗੁਰੂ ਦਾ ਸਾਥ ਛੱਡ ਦੋਗੇ, ਜੰਗੀਰਾਂ ਮਿਲਣਗੀਆਂ, ਰਾਜ ਮਿਲਣਗੇ, ਜੋ ਕਹੋਗੇ ਪ੍ਰਾਪਤ ਹੋਏਗਾ, ਪਰ ਜੇ ਤੁਸੀਂ ਗੁਰੂ ਨਹੀਂ ਛੱਡਣਾ, ਦੂਜੇ ਪਾਸੇ ਆ ਆਰਾ ਤਿਆਰ ਹੈ, ਇਹਦੇ ਨਾਲ ਦੋ ਫਾੜ ਕੀਤਾ ਜਾਣਾ ਹੈ। ਭਾਈ ਮਤੀ ਦਾਸ ਜੀ ਨੇ ਪਾਵਨ ਬਾਣੀ ਭਗਤ ਕਬੀਰ ਜੀ ਦੀ ਬਾਣੀ ਨੂੰ ਬੜੇ ਪਿਆਰ ਨਾਲ ਉਚਾਰਨ ਕੀਤਾ। ਕਰਬਤ ਭਲਾ, ਕਰਬਤ ਮੈਨੇ ਆਰਾ ਹੁੰਦਾ ਹੈ, ਆਰਾ ਚੀਰਨ ਵਾਲਾ। ਕਰਬਤ ਭਲਾ ਮੈਨੂੰ ਆਰਾ ਪਿਆਰਾ ਹੈ, ਕਰਬਤ ਭਲਾ ਨਾ ਕਰਵਟ ਤੇਰੀ।
ਉਹ ਮੈਨੂੰ ਮੈਂ ਗੁਰੂ ਵੱਲ ਪਿੱਠ ਕਰ ਲਵਾਂ, ਇਹ ਮੇਰੇ ਤੋਂ ਪ੍ਰਵਾਨ ਨਹੀਂ, ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ। ਮੇਰੇ ਸੀਸ ਤੇ ਆਰਾ ਚੱਲੇ ਤਾਂ ਮੈਨੂੰ ਕੋਈ ਪਰਵਾਹ ਨਹੀਂ। ਕਿਉਂ? ਕਿਉਂਕਿ ਜੋ ਤਨ ਚੀਰੈ ਅੰਗ ਨਾ ਮੋਰੋ। ਇਹ ਜਿਹੜੇ ਅੰਗ ਚੀਰਨ ਲੱਗੇ, ਇਹ ਮੇਰੇ ਅੰਗ ਨਹੀਂ, ਇਹ ਸਰੀਰ ਨਾਲ ਤਾਂ ਮੇਰਾ ਸੰਬੰਧ ਹੀ ਕੋਈ ਨਹੀਂ। ਕੱਟੀ ਜਾਓ, ਵੱਢੀ ਜਾਓ, ਮੈਨੂੰ ਕੋਈ ਪਰਵਾਹ ਨਹੀਂ। ਕਿਉਂਕਿ ਉਹ ਸਰੀਰ ਤੋਂ ਦੇਹ ਮੁਕਤ ਹੋ ਚੁੱਕੇ ਸਨ, ਉਹਨਾਂ ਦੀ ਆਤਮਾ ਪਰਮਾਤਮਾ ਵਿੱਚ ਲੀਨ ਹੋ ਚੁੱਕੀ ਸੀ, ਉਹ ਜਿਉਂਦੇ ਮੁਕਤ ਹੋ ਚੁੱਕੇ ਸਨ। ਇਸ ਕਰਕੇ ਉਹ ਕਹਿੰਦੇ ਸਾਡਾ ਸਰੀਰ ਨਾਲ ਸੰਬੰਧ ਹੀ ਕੋਈ ਨਹੀਂ, ਤੂੰ ਜਿੱਦਾਂ ਮਰਜ਼ੀ ਕੱਟੀ ਜਾ, ਮੈਨੂੰ ਆਰਾ ਪਿਆਰਾ ਲੱਗਦਾ ਹੈ, ਪਰ ਮੈਂ ਗੁਰੂ ਤੋਂ ਬੇਮੁਖ ਹੋ ਜਾਵਾਂ ਇਹ ਨਹੀਂ ਹੋ ਸਕਦਾ। ਉਹ ਤਿੰਨ ਸੀਗੇ ਜਿਹੜੇ ਗੁਰੂ ਤੋਂ ਬੇਮੁਖ ਨਹੀਂ ਹੋਏ, ਆਪਣੇ ਆਪ ਨੂੰ ਕਟਾ ਲਿਆ, ਅੱਗ ਦੇ ਵਿੱਚ ਸਾੜ ਲਿਆ, ਉਬਲਦੀ ਦੇਗ ਵਿੱਚ ਉਬਲ ਗਏ ਭਾਈ ਦਿਆਲਾ ਜੀ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਦਿੱਤਾ, ਪਰ ਕਹਿੰਦੇ ਗੁਰੂ ਤੋਂ ਬੇਮੁਖ ਨਹੀਂ ਹੋਣਾ। ਕਿਉਂ? ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਯੋਗ, ਖਿਨ ਮੈਂ ਕੌੜੇ ਹੋਏਗੇ, ਜਿਤਨੇ ਮਾਇਆ ਭੋਗ ਵਿੱਚ ਨਾ ਕੋਈ ਕਰ ਸਕੈ, ਕਿੱਥੈ ਰੋਵੈ ਰੋਜ਼। ਜਿਹੜੇ ਮਾਇਆ ਦੇ ਭੋਗ ਨੇ ਨਾ ਮਹਾਰਾਜ ਕਹਿੰਦੇ ਇਹ ਇੱਕ ਖਿੰਨ ਦੇ ਵਿੱਚ ਪਰਾਏ ਹੋ ਜਾਂਦੇ। ਇਹ ਮਾਇਆ ਕਿਸੇ ਦੀ ਨਹੀਂ, ਅੱਜ ਮੇਰੀ ਜੇਬ ਦੇ ਵਿੱਚ ਹੈ, ਘੰਟੇ ਇੱਕ ਦੇ ਵਿੱਚ ਵਿੱਚ ਹੀ ਪਤਾ ਨਹੀਂ ਕਿਹਦੀ ਜੇਬ ਵਿੱਚ ਚਲੀ ਜਾਣੀ ਹੈ। ਪਰ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦੇ ਪਿਆਰ ਦਾ ਰੰਗ, ਮੌਤ ਤੋਂ ਸਰੀਰ ਖਤਮ ਹੋ ਜਾਏਗਾ, ਪਰ ਪਰਮੇਸ਼ਰ ਦੇ ਪਿਆਰ ਦਾ ਰੰਗ ਕਦੀ ਖਤਮ ਨਹੀਂ ਹੋ ਸਕਦਾ। ਇਸ ਕਰਕੇ ਗੁਰੂ ਸਾਹਿਬ ਪਾਵਨ ਬਾਣੀ ਵਿੱਚ ਕਹਿ ਰਹੇ ਨੇ, ਬਖਸ਼ਿਸ਼ ਕਰਦੇ ਨੇ, ਜਿਨ੍ਹਾਂ ਦੇ ਅੰਦਰ ਰਾਮ ਦਾ ਨਾਮ, ਰਾਮ ਨਾਮ ਰੰਗ ਲੱਗ ਗਿਆ ਨਾ, ਉਹ ਸਦਾ ਲਈ ਪਰਮੇਸ਼ਰ ਦੀ ਸ਼ਰਨ ਵਿੱਚ ਰਹਿੰਦੇ ਨੇ। ਇਹੋ ਸੰਸਾਰ ਸਭ ਆਵਣ ਜਾਣਾ, ਇਹ ਸੰਸਾਰ ਤਾਂ ਆਉਣਾ ਜਾਣਾ ਹੈ। ਕਦੀ ਮਰ ਗਿਆ, ਕਦੀ ਜਨਮ ਗਿਆ, ਕਦੀ ਕੁੱਤੇ ਦੀ ਜੂਨ ਵਿੱਚ ਪਿਆ, ਕਦੀ ਗਧੇ ਦੀ ਜੂਨ ਵਿੱਚ ਪਿਆ। ਕਿੰਨੀਆਂ ਜੂਨਾਂ ਨੇ, ਚੁਰਾਸੀ ਲੱਖ ਜੂਨਾਂ ਤੋਂ ਬਾਅਦ ਫਿਰ ਇੱਕ ਮਨੁੱਖਾ ਜਨਮ ਮਿਲਦਾ ਹੈ। ਮਹਾਰਾਜ ਕਹਿੰਦੇ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਉਹ ਚੇਤ ਅਣਜਾਣ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਰੱਖ। ਹਰ ਜੀਓ ਕਿਰਪਾ ਕਰੋ ਗੁਰੂ ਮੇਲੋ, ਮੇਰੇ ਤੇ ਕਿਰਪਾ ਕਰੋ ਹਰ ਜੀ ਪਰਮੇਸ਼ਰ ਜੀ, ਮੈਨੂੰ ਸੱਚੇ ਗੁਰੂ ਸ਼ਬਦ ਗੁਰੂ ਦਾ ਲੜ ਫੜਾ ਦਿਓ, ਤਾਂ ਹਰ ਨਾਮ ਸਮਾਣਾ। ਕਿਉਂਕਿ ਸ਼ਬਦ ਗੁਰੂ ਦਾ ਲੜ ਫੜ ਕੇ ਹਿਰਦੇ ਦੇ ਵਿੱਚ ਰਾਮ ਨਾਮ ਵਸ ਜਾਂਦਾ ਹੈ, ਉਹ ਮਨੁੱਖ ਸੂਰਮਾ ਬਣ ਜਾਂਦਾ ਹੈ ਜਿਹਨੇ ਆਪਣੇ ਆਪ ਨੂੰ ਜਿੱਤ ਲਿਆ, ਜਿਹਨੇ ਆਪਣੇ ਮਨ ਨੂੰ ਜਿੱਤ ਲਿਆ। ਮਨ ਜੀਤੈ ਜਗ ਜੀਤ। ਜਿਨ੍ਹਾਂ ਨੇ ਆਪਣੇ ਆਪ ਨੂੰ ਜਿੱਤ ਲਿਆ, ਗੁਰੂ ਮਹਾਰਾਜ ਕਹਿੰਦੇ ਸਾਰੀ ਦੁਨੀਆ ਉਹਦੇ ਕਦਮਾਂ ਵਿੱਚ ਢੇਰੀ ਹੋ ਜਾਂਦੀ ਹੈ। ਜਿਸ ਕੀ ਵਥ ਸੋਈ ਪ੍ਰਭ ਜਾਣੈ। ਇਹ ਰਾਮ ਨਾਮ ਪਰਮੇਸ਼ਰ ਦੀ ਵਸਤ ਹੈ, ਇਹ ਉਹਨੂੰ ਹੀ ਪਤਾ ਹੈ ਕਿਹਨੂੰ ਪ੍ਰਾਪਤ ਹੁੰਦੀ ਹੈ।
ਜਿਸ ਨੂੰ ਦੇ ਸੋ ਪਾਏ, ਜਿਹਦਾ ਉਹਦਾ ਮਨ ਕਰੇ ਉਹਦੀ ਝੋਲੀ ਵਿੱਚ ਰਾਮ ਨਾਮ ਦੀ ਵਸਤੂ ਪਾ ਦਿੰਦਾ ਹੈ। ਬਸਤ ਅਨੂਪ ਅਤ ਅਗਮ ਅਗੋਚਰ, ਗੁਰ ਪੂਰਾ ਅਲਖ ਲਖਾਏ। ਜਿਨ ਇਹ ਚਾਖੀ ਸੋਈ ਜਾਣੈ। ਜਿਨ੍ਹਾਂ ਨੇ ਰਾਮ ਨਾਮ ਚੱਖਿਆ ਨਾ, ਮਹਾਰਾਜ ਕਹਿੰਦੇ ਉਹੀ ਜਾਣ ਸਕਦੇ ਨੇ, ਦੂਜਾ ਨਹੀਂ ਕੋਈ ਜਾਣ ਸਕਦਾ। ਜਿਵੇਂ ਗੂੰਗੇ ਕੀ ਮਠਿਆਈ, ਜੇ ਗੂੰਗੇ ਨੂੰ ਮਠਿਆਈ ਖਵਾ ਦਈਏ, ਉਹ ਬੋਲ ਕੇ ਕੀ ਦੱਸੂਗਾ ਕਿੰਨੀ ਸਵਾਦ ਹੈ, ਉਹ ਬਸ ਉਹੀ ਜਾਣ ਸਕਦਾ, ਬੋਲ ਕੇ ਦੱਸ ਨਹੀਂ ਸਕਦਾ। ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰੱਖੈ ਲੁਕਾਈ। ਭਾਈ ਇਹਨੂੰ ਕੋਸ਼ਿਸ਼ ਕਰੋ, ਜਿੰਨਾ ਇਹਨੂੰ ਛੁਪਾਓਗੇ ਨਾ ਓਨਾ ਹੀ ਚੜ੍ਹਦੀ ਕਲਾ ਵਿੱਚ ਜਾਏਗਾ। ਆਪਾਂ ਬੀਜ ਬੀਜਦੇ ਹਾਂ ਧਰਤੀ ਦੇ ਵਿੱਚ, ਪਰ ਜੇ ਉੱਤੇ ਮਿੱਟੀ ਨਾ ਪਾਈਏ ਤਾਂ ਕੁਝ ਨਹੀਂ ਪ੍ਰਾਪਤ ਹੁੰਦਾ। ਹੁਣ ਇੱਕ ਚੀਜ਼ ਦੇਖੋ, ਕਿਸੇ ਨੂੰ ਆਪਾਂ ਸੌ ਰੁਪਈਆ ਦਈਏ, ਕਿਸੇ ਨੂੰ ਖਾਣਾ ਖਵਾ ਦਈਏ, ਉਹਦੀ ਵੀਡੀਓ ਬਣਾ ਬਣਾ ਕੇ ਆਪਾਂ ਸ਼ੇਅਰ ਕਰ ਦਿੰਦੇ ਹਾਂ, ਪੂਰੀ ਦੁਨੀਆ ਦੇ ਵਿੱਚ ਘੁਮਾ ਦਿੰਦੇ ਹਾਂ, ਉਹਦਾ ਕੋਈ ਫਲ ਨਹੀਂ ਪ੍ਰਾਪਤ ਹੁੰਦਾ। ਜਿੰਨਾ ਆਪਾਂ ਪਾਪ ਕਰਦੇ ਹਾਂ, ਬੁਰੇ ਕੰਮ ਕਰਦੇ ਹਾਂ, ਓਨਾ ਹੀ ਛੁਪਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹਨੂੰ ਛੁਪਾ ਦਈਏ। ਅੱਜ ਆਪਾਂ ਆਪਣੇ ਆਪ ਨੂੰ ਬੜਾ ਧਰਮੀ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਾਰੇ ਆਪਣੇ ਆਪਣੇ ਅੰਦਰ ਨਿਗਾਹ ਮਾਰ ਕੇ ਵੇਖ ਲਈਏ, ਇੱਕ ਤੋਂ ਇੱਕ ਪਾਪੀ ਆ ਇਕੱਠੇ ਹੋਏ ਹੋਏ। ਮੈਂ ਇਕੱਲਾ ਤੁਹਾਨੂੰ ਨਹੀਂ ਕਹਿ ਰਿਹਾ, ਵਿੱਚ ਅਸੀਂ ਵੀ ਆ, ਸਾਰੇ ਆਪਾਂ। ਜਿੰਨਾ ਪਾਪ ਨੂੰ ਦੱਬਣ ਦੀ ਕੋਸ਼ਿਸ਼ ਕਰਾਂਗੇ, ਮਿੱਟੀ ਪਾਵਾਂਗੇ, ਓਨਾ ਹੀ ਉਹ ਪ੍ਰਫੁੱਲਤ ਹੁੰਦਾ ਹੈ। ਜਿੰਨਾ ਧਰਮ ਨੂੰ ਸਾਹਮਣੇ, ਹੁਣ ਨਾਮ ਰੰਗ, ਜੇ ਪਰਮੇਸ਼ਰ ਦੇ ਨਾਮ ਦਾ ਬੀਜ ਆਪਾਂ ਇਹਨੂੰ ਛੁਪਾ ਦੇਵਾਂਗੇ ਨਾ, ਇਹ ਐਸਾ ਫਿਰ ਨਿਕਲਦਾ, ਰਤਨ ਲੁਕਾਇਆ ਲੁਕੈ ਨਹੀਂ, ਇਹਨੂੰ ਕੋਈ ਛੁਪਾ ਨਹੀਂ ਸਕਦਾ। ਫਿਰ ਐਸਾ ਦਰਖਤ ਬਣ ਕੇ ਫੁੱਟਦਾ, ਹਜ਼ਾਰਾਂ ਫਲ ਤੋਂ ਪੈਦਾ ਹੋ ਜਾਂਦੇ ਨੇ। ਸਭ ਕੁਛ ਤੇਰਾ, ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਹੇ ਵਾਹਿਗੁਰੂ, ਤੂੰ ਅੰਤਰਜਾਮੀ ਹੈ, ਸਾਰਾ ਕੁਝ ਤੇਰਾ ਹੀ ਹੈ, ਤੂੰ ਸਾਰਿਆਂ ਦਾ ਪਰਮੇਸ਼ਰ ਹੈ, ਅਕਾਲ ਪੁਰਖ ਵਾਹਿਗੁਰੂ ਹੈ, ਪਤੀ ਹੈ। ਜਿਸ ਨੂੰ ਦਾਤ ਕਰੈ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਜਿਹਦੇ ਉੱਤੇ ਤੇਰੀ ਮਿਹਰ ਦੀ ਨਜ਼ਰ ਹੋਵੇ, ਉਹਨੂੰ ਤੂੰ ਰਾਮ ਨਾਮ ਦੀ ਦਾਤ ਬਖਸ਼ ਦਿੰਦਾ, ਦੂਜਾ ਕੋਈ ਰਾਮ ਨਾਮ ਦੀ ਦਾਤ ਨੂੰ ਪ੍ਰਾਪਤ ਨਹੀਂ ਕਰ ਸਕਦਾ। ਇੰਨੀ ਸੇਵਾ ਪ੍ਰਵਾਨ ਕਰਨੀ ਜੀ, ਕੋਸ਼ਿਸ਼ ਕਰਿਆ ਕਰੋ, ਕਿਉਂਕਿ ਸਮਾਂ ਬਹੁਤ ਥੋੜ੍ਹਾ ਹੁੰਦਾ ਹੈ। ਜੇ ਗੁਰੂ ਦਾ ਸ਼ਬਦ, ਗੁਰੂ ਦਾ ਹੁਕਮਨਾਮਾ ਸਾਨੂੰ ਪਤਾ ਲੱਗ ਜਾਏ ਨਾ, ਆਪਣੇ ਜੀਵਨ ਵਿੱਚ ਤਬਦੀਲੀ ਆ ਜਾਏਗੀ। ਹੌਲੀ ਹੌਲੀ ਆਪਣੇ ਮਨ ਦੇ ਵਿੱਚੋਂ, ਮੈਂ ਇਕੱਲਾ ਤੁਹਾਨੂੰ, ਮੈਂ ਆਪਣੇ ਆਪ ਨੂੰ ਕਹਿ ਰਿਹਾ, ਜੇ ਆਪਾਂ ਰੋਜ਼ ਗੁਰੂ ਦੀ ਬਾਣੀ ਨੂੰ ਸੁਣਾਂਗੇ ਨਾ, ਵਿਚਾਰਾਂਗੇ, ਉੱਤੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਇੱਕ ਇੱਕ ਕਦਮ ਚੱਲਦੇ ਚੱਲਦੇ ਇੱਕ ਦਿਨ ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂਗੇ, ਪਰਮੇਸ਼ਰ ਦੀ ਜੋਤ ਵਿੱਚ ਲੀਨ ਜੋ ਹੋ ਜਾਵਾਂਗੇ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਸੰਪੂਰਨ ਹੋ ਜਾਵਾਂਗੇ। ਫਿਰ ਹੋਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।